ਸਤਿਗੁਰੂ ਜੀ ਦਾ ਪਾਵਨ ਹੁਕਮ, ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ। ਕਹਿੰਦੇ ਇਹ ਜਿਹੜਾ ਤਨ ਰੂਪੀ ਕੱਪੜਾ ਹੈ ਨਾ, ਇਹਨੂੰ ਮਾਇਆ ਦੀ ਪਾਹਾ ਚੜੀ ਹੋਈ ਹੈ। ਜਦ ਵੀ ਕਿਸੇ ਕੱਪੜੇ ਨੂੰ ਰੰਗਿਆ ਜਾਂਦਾ ਹੈ ਨਾ, ਤੇ ਰੰਗਣ ਤੋਂ ਪਹਿਲਾਂ ਉਹਦੇ ਉੱਤੇ ਪਾਹਾ ਚੜਾਈ ਜਾਂਦੀ ਹੈ। ਤੇ ਕਹਿੰਦੇ ਇਹ ਤਨ ਰੂਪੀ ਕਾਇਆ ਰੂਪੀ ਕੱਪੜੇ ਦੇ ਉੱਤੇ ਮਾਇਆ ਦੀ ਪਾਹਾ ਚੜੀ ਹੋਈ ਹੈ, ਲੀਤੜਾ ਲੱਭ ਰੰਗਾਏ, ਤੇ ਇਹਨੂੰ ਰੰਗ ਲਿਆ ਗਿਆ ਲੱਭ ਲੋਭ ਨਾਲ। ਤੇ ਜਿੱਥੇ ਇਹੋ ਜਿਹੀ ਗੰਦੀ ਚੀਜ਼ਾਂ ਦੇ ਰੰਗ ਚੜੇ ਹੋਏ ਨੇ, ਤੇ ਫੇਰ ਉਸ ਪਤੀ ਵਾਹਿਗੁਰੂ ਨੂੰ ਇਹ ਜੀਵ ਇਸਤਰੀ ਦੀ ਕਾਇਆ, ਇਹ ਤਨ ਕਿਸ ਤਰ੍ਹਾਂ ਚੰਗਾ ਲੱਗੇਗਾ? ਇਸ ਕਰਕੇ ਸਾਹਿਬ ਕਹਿੰਦੇ, ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ। ਮੇਰੇ ਪਤੀ ਵਾਹਿਗੁਰੂ ਜੀ ਨੂੰ ਇਹ ਚੋਲਾ, ਇਹ ਦੇਹੀ ਤਨ ਚੰਗਾ ਨਹੀਂ ਲੱਗਦਾ, ਕਿਉਂ ਤਨ ਸੇਜੈ ਜਾਏ? ਕਿਸ ਤਰ੍ਹਾਂ ਫਿਰ ਆਪਣੀ ਸੇਜ ਉੱਤੇ ਵਾਹਿਗੁਰੂ ਬੁਲਾ ਸਕਦਾ ਹੈ? ਹਿਰਦਾ ਰੂਪੀ ਸੇਜ ਹੈ, ਏਕਾ ਸੇਜ ਵਿੱਚ ਹੀ ਧਨ ਕੰਤਾ। ਸੇਜ ਤੇ ਇੱਕੋ ਹੀ ਹਿਰਦਾ ਰੂਪੀ, ਉਸੇ ਉੱਤੇ ਪਤੀ ਵਾਹਿਗੁਰੂ ਵੀ ਹੈ ਤੇ ਆਤਮਾ ਪਤਨੀ ਵੀ ਉੱਥੇ ਹੀ ਹੈ। ਪੀਓ ਮਧੁਰੋ ਧਨ ਮਤਵੰਤਾ। ਪਰ ਕਹਿੰਦੇ ਇਸ ਆਤਮਾ ਪਤਨੀ ਨੇ ਜਿਸ ਤਰ੍ਹਾਂ ਸ਼ਰਾਬ ਦਾ ਨਸ਼ਾ ਕੀਤਾ ਹੋਇਆ ਹੈ ਤੇ ਬੇਹੋਸ਼ ਅਹੰਕਾਰ ਰੂਪੀ ਨਸ਼ੇ ਦੇ ਵਿੱਚ ਸੁੱਤੀ ਹੋਈ ਹੈ। ਇੱਕ ਸ਼ਰਾਬ ਦਾ ਨਸ਼ਾ ਹੁੰਦਾ ਏ, ਉਹ ਤੇ ਫੇਰ ਵੀ ਕੁਝ ਘੰਟਿਆਂ ਬਾਅਦ, ਕੁਝ ਸਮੇਂ ਬਾਅਦ ਉਤਰ ਜਾਂਦਾ ਹੈ, ਪਰ ਯਾਦ ਰੱਖੋ ਅਹੰਕਾਰ ਦਾ ਨਸ਼ਾ ਕਦੀ ਵੀ ਨਹੀਂ ਉਤਰਦਾ। ਇਹ ਤਾਂ ਨਿਰੰਕਾਰ ਹੀ ਕਿਰਪਾ ਕਰੇ ਤਾਂ। ਪਰ ਨਸ਼ਾ ਕੋਈ ਵੀ ਹੋਵੇ ਬੰਦੇ ਨੂੰ ਬੇਸੁੱਧ ਕਰਦਾ ਹੈ, ਉਹਦੀ ਸਮਝ ਨੂੰ ਮਾਰ ਲੈਂਦਾ ਹੈ। ਇਹੀ ਕਾਰਨ ਤੁਸੀਂ ਦੇਖੋ ਬਹੁਤੇ ਸ਼ਰਾਬੀ ਬੰਦੇ ਜੋ ਜ਼ਿਆਦਾ ਸ਼ਰਾਬ ਪੀਣ ਵਾਲੇ ਹੁੰਦੇ ਨੇ ਨਾ, ਤੇ ਉਹ ਡਿੱਗਦੇ ਨੇ ਤੇ ਪੱਗ ਲੱਥ ਜਾਂਦੀ ਹੈ, ਤੇ ਉਹ ਪੱਗ ਨੂੰ ਨਾ ਆਪਣੀ ਕੱਛ 'ਚ ਮਾਰ ਕੇ ਤੇ ਤੁਰੇ ਚਲੇ ਜਾ ਰਹੇ ਨੇ, ਕਿਉਂਕਿ ਹੋਸ਼ ਹੀ ਨਹੀਂ ਉਹਨਾਂ ਨੂੰ। ਕਹਿੰਦੇ ਅਹੰਕਾਰ ਦਾ ਨਸ਼ਾ ਵੀ ਇਹੋ ਜਿਹਾ ਹੈ। ਕਈ ਵਾਰੀ ਤੁਸੀਂ ਦੇਖਦੇ ਹੋ ਗੁਰਦੁਆਰਿਆਂ ਦੇ ਵਿੱਚ ਵੀ ਬੰਦੇ ਲੜ ਪੈਂਦੇ ਨੇ ਤੇ ਪੱਗਾਂ ਲੱਥ ਜਾਂਦੀਆਂ ਨੇ, ਕਿਉਂਕਿ ਉਹ ਇੱਕ ਨਸ਼ਾ ਹੈ। ਉਹਦੇ ਵਿੱਚ ਵੀ ਸੁੱਧ ਨਹੀਂ ਰਹਿ ਜਾਂਦੀ ਕਿ ਇੱਜ਼ਤ ਕੀ ਹੈ, ਪੱਗ ਕੀ ਹੈ। ਹਮੇਸ਼ਾ ਯਾਦ ਰੱਖਿਓ, ਹਉਮੈ ਜੋ ਹੈ ਨਾ, ਅਹੰਕਾਰ, ਇਹ ਪੈਰ ਦੀ ਜੁੱਤੀ ਹੈ, ਤੇ ਦਸਤਾਰ ਜੋ ਹੈ ਨਾ, ਸਿਰ ਦੀ ਪੱਗ, ਇਹ ਧਰਮ ਹੈ। ਤੇ ਯਾਦ ਰੱਖਿਓ, ਤੁਰਦਿਆਂ ਕਿਸੇ ਦੀ ਜੁੱਤੀ ਲਹਿ ਜਾਵੇ ਨਾ, ਤੇ ਕੋਈ ਵੀ ਰੁਕ ਕੇ ਧਿਆਨ ਨਹੀਂ ਦਿੰਦਾ, ਗੌਰ ਕਰਕੇ ਨਹੀਂ ਵੇਖਦਾ, ਜੁੱਤੀ ਸੀ ਲਹਿ ਗਈ ਤੇ ਲਹਿ ਗਈ। ਪਰ ਜੇ ਕਿਸੇ ਦੀ ਵਾਹਿਗੁਰੂ ਨਾ ਕਰੇ ਪੱਗ ਲਹਿ ਜਾਵੇ, ਦਸਤਾਰ ਉਤਰ ਜਾਵੇ, ਤੇ ਲੋਕ ਰੁਕ ਕੇ ਵੇਖਦੇ ਨੇ, ਇਹ ਕੀ ਹੋ ਗਿਆ ਬਈ। ਫਿਰ ਜਗ੍ਹਾ ਜਗ੍ਹਾ ਚਰਚਾ ਹੁੰਦੀ ਹੈ ਕਿ ਫਲਾਣੇ ਦੀ ਪੱਗ ਲਹਿ ਗਈ। ਤੇ ਸਾਹਿਬ ਕਹਿੰਦੇ ਤੂੰ ਇਉਂ ਕਰ ਕਿ ਇਸ ਲਬ ਲੋਭ ਅਹੰਕਾਰ ਤੋਂ ਬਚ ਜਾ ਤੇ ਪਤੀ ਵਾਹਿਗੁਰੂ ਤੈਨੂੰ ਉਸ ਸੇਜ ਉੱਤੇ ਹਿਰਦਾ ਰੂਪੀ ਬੁਲਾ ਲਏਗਾ। ਪਰ ਉਹਦੇ ਲਈ ਤੈਨੂੰ ਇੱਕ ਸੁਹਾਗਣ ਵਾਲਾ ਰੰਗ ਵੀ ਚਾਹੀਦਾ ਹੈ, ਉਹਦੇ ਨਾਲ ਰੰਗਿਆ ਜਾਵੇਂਗਾ। ਐ ਜੀਵ ਇਸਤਰੀ, ਤੂੰ ਰੰਗੀ ਜਾਵੇਂਗੀ ਤਾਂ ਪਤੀ ਵਾਹਿਗੁਰੂ ਨੂੰ ਚੰਗੀ ਲੱਗੇਗੀ। ਮੈਨੂੰ ਇੱਕ ਗੱਲ ਚੇਤੇ ਆਈ, ਪਿੰਡ ਦੀ 4-5 ਨੌਜਵਾਨ ਬੱਚੀਆਂ ਕਿਤੇ, ਪੁਰਾਤਨ ਗੱਲ ਹੈ ਪੁਰਾਣੇ ਸਮੇਂ ਦੀ, ਤੇ ਸ਼ਹਿਰ ਦੇ ਬਾਜ਼ਾਰ ਵਿੱਚ ਆ ਗਈਆਂ ਤੇ ਵੇਖਿਆ ਲਿਲਾਰੀ ਦੀ ਦੁਕਾਨ ਉੱਤੇ ਨਾ ਰੰਗੇ ਹੋਏ ਕਈ ਕੱਪੜੇ ਟੰਗੇ ਨੇ ਤੇ ਦੁਪੱਟੇ ਵੀ, ਚੀਰ ਵੀ ਟੰਗੇ ਨੇ। ਤੇ ਹੁਣ ਬੱਚੀਆਂ ਸਨ, ਖਿਆਲ ਆ ਗਿਆ ਕਿਉਂ ਨਾ ਅਸੀਂ ਵੀ ਆਪਣੇ ਦੁਪੱਟੇ ਰੰਗਵਾ ਲਈਏ, ਬਾਰ-ਬਾਰ ਬਾਜ਼ਾਰ ਆਉਣਾ ਥੋੜਾ ਹੁੰਦਾ ਹੈ। ਤੇ ਉਹਨਾਂ ਨੇ ਲਿਲਾਰੀ ਨੂੰ ਜਾ ਕੇ ਪੁੱਛਿਆ, ਕਿਹਾ ਵੀਰਾ ਅਸੀਂ ਆਪਣੇ ਦੁਪੱਟੇ ਰੰਗਵਾਉਣੇ ਨੇ, 10 ਵੀਰਾ ਇਸ ਦੀ ਮਜ਼ਦੂਰੀ। ਹੁਣ ਲਿਲਾਰੀ ਬੜਾ ਸਿਆਣਾ ਸੀ ਬਜ਼ੁਰਗ, ਉਹਨੇ ਵੇਖਿਆ ਇਹਨਾਂ ਦੇ ਹੱਥ 'ਚ ਕੋਈ ਕੱਪੜਾ ਤਾਂ ਹੈ ਨਹੀਂ, ਇੱਕੋ ਇੱਕ ਦੁਪੱਟਾ ਚੀਰ ਹੈ ਜੋ ਇੱਕ ਇੱਕ ਇਹਨਾਂ ਨੇ ਆਪਣੇ ਸਿਰ ਉੱਤੇ ਲਿਆ ਹੋਇਆ ਹੈ, ਤੇ ਰੰਗਵਾਣਗੀ ਕਿਸ ਨੂੰ? ਤੇ ਉਹਨੇ ਮਜ਼ਦੂਰੀ ਤੇ ਦੱਸੀ, ਨਾਲ ਸ਼ਰਤ ਵੀ ਰੱਖ ਦਿੱਤੀ, ਕਿਹਾ 4 ਪੈਸੇ ਇਸ ਦੀ ਮਜ਼ਦੂਰੀ, 4 ਘੜੀ ਕੱਪੜੇ ਰਹਿਣੇ ਜ਼ਰੂਰੀ। ਕਹਿੰਦੇ ਪੈਸੇ ਤੇ 4 ਪੈਸੇ ਲਾਂਗਾ, ਪਰ ਇਹ ਵੀ ਸ਼ਰਤ ਹੈ ਨਾਲ, ਇਹ ਦੁਪੱਟਾ ਨਾ 4 ਘੜੀ ਮੇਰੇ ਕੋਲ ਰੱਖਣਾ ਪੈਣਾ ਹੈ। ਹੁਣ ਉਦੋਂ ਸਿਰੋਂ ਨੰਗਾ ਹੋਣਾ ਬਹੁਤ ਬੁਰਾ ਸਮਝਿਆ ਜਾਂਦਾ ਸੀ। ਹੁਣ ਬੱਚੀਆਂ ਹੈਰਾਨ ਹੋ ਗਈਆਂ। ਉਹਨਾਂ ਨੇ ਕਿਹਾ ਕਿ ਸਿਰ ਦਾ ਚੀਰ ਉਤਾਰ ਖਲੋਵਾਂ, ਥੀਵਾਂ ਸਿਰੋਂ ਨੰਗੀ ਵਿੱਚ ਬਜ਼ਾਰਾ, ਸਹੁਰੇ ਪੇਕੇ ਮਿਲੇ ਨਾ ਢੋਈ ਤੇ ਹਾਸੇ ਕਰਨ ਗਵਾਰਾ। ਕਹਿੰਦੇ ਵੀਰਾ ਇਹ ਨਾ ਕਰ, ਕਿਉਂਕਿ ਜੇ ਸਿਰ ਦਾ ਚੀਰ ਉਤਾਰ ਕੇ ਬਾਜ਼ਾਰ 'ਚ ਖੜੀ ਹੋ ਗਈਆਂ ਨਾ, ਤੇ ਫਿਰ ਸਹੁਰੇ ਪੇਕੇ ਬੜੀ ਬਦਨਾਮੀ ਹੋਵੇਗੀ। ਤੂੰ ਇਉਂ ਕਰ, ਮਜ਼ਦੂਰੀ ਭਾਵੇਂ ਡਬਲ ਲੈ ਲੈ, 4 ਪੈਸੇ ਦੀ ਜਗ੍ਹਾ 8 ਪੈਸੇ ਲੈ ਲੈ, ਤੇ ਦੁਪੱਟਾ ਸਿਰ ਉੱਤੇ ਹੀ ਰਹਿਣ ਦੇ ਤੇ ਰੰਗ ਦੇ। ਉਦੋਂ ਉਸ ਲਿਲਾਰੀ ਨੇ ਹੱਸ ਕਿਹਾ, ਲਿਲਾਰੀ ਅੱਗੋਂ ਵਸ ਨਾ ਕਿਛ ਮੇਰੇ, ਮੱਟੀ 'ਚ ਪਾ ਮੈਂ ਕੀ ਰੰਗਾਂ ਜੇ ਚੀਰ ਰਿਹਾ ਸਿਰ ਤੇਰੇ, ਮੱਟੀ 'ਚ ਪਾ ਮੈਂ ਕੀ ਰੰਗਾਂ ਜੇ ਚੀਰ ਰਿਹਾ ਸਿਰ ਤੇਰੇ। ਐ ਭੈਣੇ ਮੇਰੇ ਵੱਸ ਦੀ ਗੱਲ ਨਹੀਂ ਏ, ਇਹ ਜਿਹੜਾ ਰੰਗ ਦਾ ਮੱਟ ਹੈ ਨਾ ਭਾਂਡਾ, ਇਹਦੇ 'ਚ ਮੈਂ ਕਿਸ ਨੂੰ ਪਾ ਕੇ ਰੰਗਾਂਗਾ ਜੇ ਦੁਪੱਟਾ ਤੇਰੇ ਸਿਰ ਉੱਤੇ ਹੀ ਰਿਹਾ। ਉਹਨਾਂ ਨਾਦਾਨ ਬੱਚੀਆਂ ਵਾਂਗ ਅਸੀਂ ਵੀ ਕਰਦੇ ਹਾਂ। ਅਸੀਂ ਸੋਚਦੇ ਹਾਂ ਸਾਡੇ ਮਨ ਉੱਤੇ, ਮਨ ਰੂਪੀ ਕੱਪੜੇ ਉੱਤੇ ਪ੍ਰਭੂ ਪ੍ਰਮਾਤਮਾ ਵਾਹਿਗੁਰੂ ਦਾ ਲਾਲ ਰੰਗ, ਪਿਆਰ ਦਾ ਰੰਗ ਚੜ ਜਾਵੇ, ਪਰ ਅਸੀਂ ਮਨ ਅਰਪਣ ਕਰਨਾ ਨਹੀਂ ਚਾਹੁੰਦੇ, ਮਨ ਰੂਪੀ ਕੱਪੜਾ ਦੇਣਾ ਨਹੀਂ ਚਾਹੁੰਦੇ, ਤੇ ਉਹ ਰੰਗੇਗਾ ਕਿਸ ਨੂੰ? ਮਨ ਵੇਚੇ ਸਤਿਗੁਰ ਕੈ ਪਾਸ, ਤਿਸ ਸੇਵਕ ਕੈ ਕਾਰਜ ਰਾਸ। ਬੇਨਤੀ ਕਰਦੇ ਹਾਂ 14 ਤਰੀਕ ਨੂੰ ਨਵਾਂ ਸਾਲ ਆਰੰਭ ਹੋ ਰਿਹਾ ਹੈ ਜੋ ਨਾਨਕ ਸ਼ਾਹੀ ਅਨੁਸਾਰ।
ਯਾਦ ਰੱਖਿਓ, ਸਾਡਾ ਸਾਲ ਇਹ ਵਾਲਾ ਹੈ, ਈਸਵੀ ਨਹੀਂ ਹੈ। ਨਾਨਕਸ਼ਾਹੀ ਕੈਲੰਡਰ ਅਨੁਸਾਰ ਅਸੀਂ ਸਾਲ ਆਰੰਭ ਕਰਿਆ ਕਰੀਏ। ਗੱਲ ਕਰਾਂਗੇ ਕਦੀ ਕਿ ਈਸਾਈ ਕਿੰਨੇ ਸਿਆਣੇ ਸਨ। ਉਹਨਾਂ ਨੇ ਸੋਚਿਆ ਸਾਡੇ ਹਰ ਇੱਕ ਤਰੀਕ ਤੇ ਦਿਨ ਨਾਲ ਨਾ ਯੀਸੂ ਮਸੀਹ ਦਾ ਨਾਮ ਜੁੜ ਜਾਵੇ, ਕਿਉਂਕਿ ਸਾਡਾ ਇਸ਼ਟ ਹੈ, ਤੇ ਉਹਨਾਂ ਨੇ ਈਸਵੀ ਕੈਲੰਡਰ ਬਣਾ ਦਿੱਤਾ। ਹਿੰਦੂ ਵੀਰਾਂ ਲਈ ਵਿਕਰਮਾਜੀਤ ਨੇ ਕੁਝ ਵੱਡਮੁੱਲੇ ਕੰਮ ਕੀਤੇ ਸੀ। ਉਹਨਾਂ ਨੇ ਸੋਚਿਆ ਕਿ ਉਸ ਦਾ ਨਾਮ ਸਾਡੇ ਹਰ ਤਰੀਕ ਨਾਲ ਜੁੜ ਜਾਵੇ, ਤੇ ਉਹਨਾਂ ਨੇ ਬਿਕਰਮੀ ਕੈਲੰਡਰ ਬਣਾ ਦਿੱਤਾ। ਮੁਸਲਮਾਨ ਵੀਰਾਂ ਨੇ ਸੋਚਿਆ ਕਿ ਹਜ਼ਰਤ ਦਾ ਨਾਮ ਸਾਡੇ ਹਰ ਇੱਕ ਦਿਨ ਨਾਲ ਜੁੜ ਜਾਵੇ, ਜਨਮ ਦਿਨ, ਵਿਆਹ, ਹਰ ਇੱਕ ਕਾਰਜ ਨਾਲ ਜੁੜ ਜਾਵੇ, ਤੇ ਉਹਨਾਂ ਨੇ ਹਿਜਰੀ ਕੈਲੰਡਰ ਬਣਾ ਦਿੱਤਾ। ਹੁਣ ਅਸੀਂ ਸੋਚਦੇ ਹੀ ਨਹੀਂ ਆ ਕਿ ਸਾਡੇ ਵੀ ਹਰ ਇੱਕ ਤਰੀਕ ਨਾਲ, ਜਨਮ ਦਿਨ ਦੀ, ਵਿਆਹ ਦੀ, ਮਰਨ ਦੀ ਤਰੀਕ ਨਾਲ, ਖੁਸ਼ੀਆਂ ਦੇ ਵੇਲੇ ਕਾਰੋਬਾਰ ਵਧਾਉਣ ਦੀ ਤਰੀਕ ਨਾਲ ਨਾਨਕ ਦਾ ਨਾਮ ਜੁੜ ਜਾਵੇ। ਜੇ ਐਸਾ ਹੋਵੇ ਤੇ ਅਸੀਂ ਜਦ ਵਿਆਹ ਦੇ ਕਾਰਡ ਛਪਾਉਂਦੇ ਆ ਨਾ, ਚਲੋ ਇੰਗਲਿਸ਼ ਚ ਛਪਾਇਆ ਪ੍ਰਚਲਿਤ ਹੈ, ਪਰ ਨਾਲ ਗੁਰਮੁਖੀ ਚ ਨਾਨਕਸ਼ਾਹੀ ਕੈਲੰਡਰ ਅਨੁਸਾਰ ਵੀ ਛਪਵਾ ਲਿਆ ਕਰੋ। ਸੋ ਉਸ ਸਾਲ ਨੂੰ 31 ਦਸੰਬਰ ਤੇ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ, ਪਹਿਲੀ ਜਨਵਰੀ ਨੂੰ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ ਗੁਰਦੁਆਰਿਆਂ ਦੇ ਵਿੱਚ। ਇਸ ਵਾਰੀ ਵੀ 14 ਤਰੀਕ ਨੂੰ ਸੰਗਰਾਂਦ ਹੈ, ਸਵੇਰ ਤੋਂ ਐਸਾ ਹੋਣਾ ਚਾਹੀਦਾ। ਅੱਗੇ ਤੋਂ ਅੱਗੇ ਪ੍ਰਚਾਰ ਕਰੋ ਕਿ ਪੈਰ ਰੱਖਣ ਦੀ ਜਗ੍ਹਾ ਨਾ ਹੋਵੇ, ਫਿਰ ਤੁਹਾਨੂੰ ਬਖਸ਼ਿਸ਼ਾਂ ਕੀ ਮਿਲਣਗੀਆਂ? ਮਹਾ ਦਿਵਸ ਮੂਰਤ ਭਲੇ ਜਿਸ ਕਉ ਨਦਰ ਕਰੇ। ਉਸ ਮਨੁੱਖ ਦਾ ਹਰ ਇੱਕ ਪਲ, ਮਹੂਰਤ, ਦਿਨ, ਹਫਤਾ, ਮਹੀਨਾ, ਸਾਲ, ਪੂਰਾ ਜੀਵਨ ਭਲਾ ਸੁੱਖ ਦੇਣ ਵਾਲਾ ਬਣ ਜਾਂਦਾ ਹੈ, ਜਿਸ ਉੱਤੇ ਮਾਲਕ ਵਾਹਿਗੁਰੂ ਜੀ ਦੀ ਸਵੱਲੀ ਨਜ਼ਰ ਪੈ ਰਹੀ ਹੁੰਦੀ ਹੈ। ਤਾਂ ਹੀ ਆਪਾਂ ਪੜ੍ਹਦੇ ਹਾਂ ਨਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਹਫਤਾ ਹਫਤਾ 15-15 ਦਿਨ ਪਹਿਲਾਂ ਤੁਸੀਂ ਇਮੇਜ ਬਣਾ ਕੇ ਉਸ ਈਸਵੀ ਕੈਲੰਡਰ ਦੇ ਨਵੇਂ ਸਾਲ ਦੀ ਵਧਾਈ ਦਿੰਦੇ ਹੋ। 2 ਦਿਨ ਰਹਿ ਗਏ ਨੇ ਤੇ ਇਸ ਨਾਨਕਸ਼ਾਹੀ ਕੈਲੰਡਰ ਦੀ ਵੀ ਵਧਾਈਆਂ ਦਿਓ ਵੀ 14 ਨੂੰ ਇਹ ਆਰੰਭ ਹੋ ਰਿਹਾ ਹੈ। ਕੀਰਤਨ ਦੀ ਸੇਵਾਵਾਂ ਮੇਰੇ ਅਜ਼ੀਜ਼ ਬਹੁਤ ਪਿਆਰੇ ਸੁਰੀਲੇ ਕੀਰਤਨੀਏ ਭਾਈ ਜਤਿੰਦਰ ਸਿੰਘ ਜੀ ਹਜੂਰੀ ਰਾਗੀ ਨਿਭਾ ਰਹੇ ਨੇ। ਇਸ ਵੀਰ ਉੱਤੇ ਬੜੀ ਕਿਰਪਾ ਹੈ ਸਤਿਗੁਰੂ ਦੀ। ਆਨੰਦਮਈ ਰਸ ਭਿੰਨਾ ਕੀਰਤਨ ਕਰਦੇ ਹਨ। ਟਿਕ ਕੇ ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।